ਕਹਿੰਦੇ ਆ ਅਕਾਲੀ ਦਲ ਨੇ ਆਪ ਪ੍ਰਧਾਨ ਹਟਾਇਆ, ਆਪ ਹੀ ਬਣਾ ਲਿਆ। ਸਾਰੀ ਖੇਡ ਸੁਖਬੀਰ ਸਿੰਘ ਬਾਦਲ ਦੀ ਇਹ ਰਚੀ ਹੋਈ ਸੀਗੀ ਔਰ ਜੋ ਸਾਹਮਣੇ ਆ ਗਈ।
ਅੱਜ ਸਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਜਿਹੜੀ ਵਿਰੋਧਤਾ ਕਰਦੇ ਪਏ ਆ ਨਾ, ਬੇਸਿਕਲੀ ਉਹਨਾਂ ਸਾਰਿਆਂ ਨੂੰ ਇਹ ਸੋਚਣਾ ਚਾਹੀਦਾ ਕਿ ਉਹ ਬੇਸਿਕਲੀ ਉਹਨਾਂ ਦੀ ਵਿਰੋਧਤਾ ਨਹੀਂ ਕਰ ਰਹੇ, ਉਹ ਬੇਸਿਕਲੀ ਪਾਰਟੀ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕਰ ਰਹੇ। ਸੁਖਬੀਰ ਸਿੰਘ ਬਾਦਲ ਸਾਹਿਬ ਤੋਂ ਇਲਾਵਾ ਮੈਨੂੰ ਤੁਸੀਂ ਦੱਸੋ, ਅਕਾਲੀ ਦਲ ਵਰਗੀ ਵੱਡੀ ਜਮਾਤ ਦੀ ਪ੍ਰਧਾਨਗੀ ਹੋਰ ਚਲਾ ਕੌਣ ਸਕਦਾ? ਕਹਾਵਤ ਨਹੀਂ ਕਹਿੰਦੇ, ਇਤਿਹਾਸ ਗਵਾਹ ਹੈ, ਆਪਣਾ ਹੀ ਆਪਣੇ ਨੂੰ ਮਾਰਦਾ। ਜਿਹੜੇ ਅੱਜ ਪੰਥ ਦੀਆਂ ਗੱਲਾਂ ਕਰਦੇ ਨੇ ਨਾ ਜੀ, ਤੇ ਜਦੋਂ ਪੰਥਕ ਪਾਰਟੀ 'ਚ ਨਾਲ ਸੀਗੇ ਉਦੋਂ ਕਿੱਥੇ ਸੀ ਇਹ? ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਰੌਲੇ ਪੈਣੇ ਸ਼ੁਰੂ ਹੋਏ, ਇਹ ਉਦੋਂ ਨਹੀਂ ਇਹਨਾਂ ਨੇ ਉਦੋਂ ਨਹੀਂ ਲੈਕਚਰ ਦਿੱਤੇ ਇਹਨਾਂ ਨੇ।
ਉਦੋਂ ਨਾਲ ਸੀ ਇਹ ਸਾਰੇ,
ਸੁਖਬੀਰ ਬਾਦਲ ਹੋਣੀ ਥੋੜੀ ਬੇਅਦਬੀਆਂ ਕਰਾਉਣਗੇ ਯਾਰ। ਇਹ ਤਾਂ ਇੱਕ ਪਿਕਚਰ ਤਿਆਰ ਕੀਤੀ ਗਈ, ਝੂਠ ਬੋਲ, ਨਸ਼ਾ ਬੜਾ ਵੰਡਤਾ ਜੀ। ਉਹ ਭਾਈ ਨਸ਼ਾ ਵੰਡਿਆ ਸੀ, ਹੁਣ ਕਿਹੜਾ ਖਤਮ ਹੋ ਗਿਆ?
Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚੁਣੇ ਗਏ ਨੇ ਤੇ ਦੂਜੇ ਪਾਸੇ ਲੁਧਿਆਣਾ ਦੇ ਵਿੱਚ ਸਿਆਸੀ ਮਾਹੌਲ ਪੂਰੀ ਤਰ੍ਹਾਂ ਨਾਲ ਗਰਮਾਇਆ ਹੋਇਆ ਹੈ। ਕਾਂਗਰਸ ਪਾਰਟੀ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ, ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ। ਹੁਣ ਜਨਤਾ ਦੀ ਨਜ਼ਰਾਂ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਦੇ ਉੱਤੇ ਟਿਕੀਆਂ ਹੋਈਆਂ ਨੇ ਵੀ ਕਿਹੜਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰਦੇ ਨੇ। ਇਹ ਗੱਲਬਾਤ ਕਰਾਂਗੇ ਵਿਸਥਾਰ ਦੇ ਨਾਲ ਪ੍ਰਧਾਨ ਦੀ ਚੋਣ ਨੂੰ ਲੈ ਕੇ, ਨਾਲ ਲੁਧਿਆਣਾ ਵੈਸਟ ਦੀ ਚੋਣ ਨੂੰ ਲੈ ਕੇ। ਮੇਰੇ ਨਾਲ ਪਾਰਟੀ ਮੀਤ ਪ੍ਰਧਾਨ ਅਤੇ ਸਪੋਕਸਪਰਸਨ JaspreetSinghHobby ਜੀ ਮੌਜੂਦ ਰਹਿਣਗੇ। ਸਿਆਸਤ ਦੀ ਜੇ ਮੈਂ ਗੱਲ ਕਰਾਂ ਤਾਂ ਪੁਰਾਣਾ ਤਜਰਬਾ ਇਹਨਾਂ ਕੋਲੇ, ਪਾਰਟੀ ਦੇ ਨਾਲ ਜੁੜੇ ਰਹੇ, ਕੰਮ ਕਰਦੇ ਰਹੇ, ਪਰ ਹੁਣ ਇਹ ਦਾਅਵੇਦਾਰੀ ਠੋਕ ਰਹੇ ਆ ਲੁਧਿਆਣਾ ਵੈਸਟ ਦੀ ਜਿਮਣੀ ਚੋਣ ਨੂੰ ਲੈ ਕੇ। ਹੋਬੀ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਹੀ ਸਿਹਤਾਂ?
ਬੱਲੇ ਬੱਲੇ, ਚੜ੍ਹਦੀ ਕਲਾ।
ਚਲੋ, ਸਿਹਤਾਂ ਵਧੀਆ ਹੀ ਰਹਿਣੀ ਚਾਹੀਦੀਆਂ ਜੀ। ਪਹਿਲਾ ਸਵਾਲ ਹੋਬੀ ਜੀ ਤੁਹਾਨੂੰ ਮੇਰਾ ਇਹੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਚੁਣੇ ਗਏ ਆ। ਹਾਲਾਂਕਿ ਸਿਆਸਤ ਪੱਖੀ ਰੁਝਾਨ ਰੱਖਣ ਵਾਲੇ ਵਿਚਾਰਧਾਰਕਾਂ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ। ਉਹ ਕਹਿੰਦੇ ਆ ਅਕਾਲੀ ਦਲ ਨੇ ਆਪ ਪ੍ਰਧਾਨ ਹਟਾਇਆ, ਆਪ ਹੀ ਬਣਾ ਲਿਆ। ਸਾਰੀ ਖੇਡ ਸੁਖਬੀਰ ਸਿੰਘ ਬਾਦਲ ਦੀ ਇਹ ਰਚੀ ਹੋਈ ਸੀਗੀ ਔਰ ਜੋ ਸਾਹਮਣੇ ਆ ਗਈ।
ਦੇਖੋ, ਗੱਲ ਪਤਾ ਕੀ ਹੈ ਜੀ, ਸ਼੍ਰੋਮਣੀ ਅਕਾਲੀ ਦਲ ਪਾਰਟੀ ਬਹੁਤ ਵੱਡੀ ਤੇ ਬਹੁਤ ਪੁਰਾਣੀ ਪਾਰਟੀ ਹੈ। ਜਿਹੜੇ ਸਾਡੇ ਸੀਨੀਅਰ ਆਗੂ ਸਾਹਿਬਾਨ ਅੱਜ ਸਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਜਿਹੜੀ ਵਿਰੋਧਤਾ ਕਰਦੇ ਪਏ ਆ ਨਾ, ਬੇਸਿਕਲੀ ਉਹਨਾਂ ਸਾਰਿਆਂ ਨੂੰ ਇਹ ਸੋਚਣਾ ਚਾਹੀਦਾ ਕਿ ਉਹ ਬੇਸਿਕਲੀ ਉਹਨਾਂ ਦੀ ਵਿਰੋਧਤਾ ਨਹੀਂ ਕਰ ਰਹੇ, ਉਹ ਬੇਸਿਕਲੀ ਪਾਰਟੀ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਦੂਜੀ ਗੱਲ, ਸੁਖਬੀਰ ਸਿੰਘ ਬਾਦਲ ਸਾਹਿਬ ਤੋਂ ਇਲਾਵਾ ਮੈਨੂੰ ਤੁਸੀਂ ਦੱਸੋ, ਅਕਾਲੀ ਦਲ ਵਰਗੀ ਵੱਡੀ ਜਮਾਤ ਦੀ ਪ੍ਰਧਾਨਗੀ ਹੋਰ ਚਲਾ ਕੌਣ ਸਕਦਾ? ਆਰਥਿਕ ਤੌਰ ਤੇ, ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ, ਤਿੰਨੇ ਕੁਆਲਿਟੀਆਂ ਜਿਹੜੀਆਂ ਨੇ ਨਾ, ਉਹ ਹੋਣੀਆਂ ਬਹੁਤ ਜ਼ਰੂਰੀ ਨੇ। ਔਰ ਸਰ ਸੁਖਬੀਰ ਸਿੰਘ ਬਾਦਲ, ਤੁਸੀਂ ਆਪ ਦੇਖਦੇ ਹੋ, during elections time, during generally campaign time ਵੀ ਉਹ ਮੈਕਸਿਮਮ ਟਰੈਵਲਿੰਗ ਕਰ ਰਹੇ ਨੇ, ਉਹ ਮੈਕਸਿਮਮ ਉਹ ਰੈਲੀਜ਼ ਨੂੰ ਆਰਗੇਨਾਈਜ਼ ਕਰ ਰਹੇ ਨੇ, ਰੈਲੀਜ਼। ਸੋ ਇਹ ਨਾ ਇੱਕ ਬੇਸਿਕਲੀ ਨਾ ਜੀ, ਕਹਿਣ ਨੂੰ ਆਪਾਂ ਜੋ ਮਰਜ਼ੀ ਕਹੀ ਜਾਈਏ, ਇਹ ਨਾ ਇੱਕ ਉਹ ਖੇਡ ਜਿਹੀ ਤਿਆਰ ਕੀਤੀ ਗਈ ਹੈ, ਪਰ ਉਹ ਖੇਡ ਦੇ ਵਿੱਚ ਐਕਚੁਅਲੀ ਕੀ ਹੋਇਆ? ਐਕਚੁਅਲੀ ਵਿਰੋਧੀ ਧਿਰ ਸੀ ਜਿਹੜਾ ਜਾਂ ਬਾਗੀ ਸੀਗੇ ਜਿਹੜੇ ਪਾਰਟੀ ਦੇ, ਉਹਨਾਂ ਦੀ ਖੇਡ ਚੱਲੀ ਨਹੀਂ। ਔਰ ਜਿਹੜੇ ਅੱਜ ਰੌਲਾ ਪਾ ਰਹੇ ਸਟੇਜਾਂ ਤੇ ਖੜ ਖੜ ਕੇ, ਅੱਜ ਸਿਧਾਂਤਾਂ ਦੀਆਂ ਗੱਲਾਂ ਕਰ ਰਹੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੈਂ ਤਾਂ ਕਹਿੰਦਾ ਯਾਰ, great man he is. Not only ਕਿ ਉਹ ਸਾਡੇ ਪ੍ਰਧਾਨ ਨੇ, ਮੈਂ ਇਸ ਕਰਕੇ ਕੋਈ ਕਹਿ ਰਿਹਾ, ਇੰਨੀਆਂ ਚੁਣੌਤੀਆਂ ਦੇ ਬਾਵਜੂਦ, ਇੰਨੀ ਬਗਾਵਤ ਦੇ ਬਾਵਜੂਦ, ਇੰਨੀ ਮਤਲਬ ਉਹਦੇ ਬਾਵਜੂਦ ਤੇ again he has appointed as a president of the organization. ਸੋ ਇਹ ਵਿਰੋਧੀ ਧਿਰ ਦਾ ਕੰਮ ਹੈ ਰੌਲਾ ਪਾਉਣਾ। ਵਿਰੋਧੀ ਧਿਰ ਕੌਣ ਨੇ ਪਤਾ? ਕਹਾਵਤ ਨਹੀਂ ਕਹਿੰਦੇ, ਇਤਿਹਾਸ ਗਵਾਹ ਹੈ, ਆਪਣਾ ਹੀ ਆਪਣੇ ਨੂੰ ਮਾਰਦਾ। ਉਹ ਆਪਣੇ ਨੇ ਬੇਸਿਕਲੀ ਜਿਹੜੇ ਪਹਿਲਾਂ ਵਜ਼ੀਰੀਆਂ ਭੋਗਦੇ ਰਹੇ ਨੇ, ਉਹਨਾਂ ਚੋਂ ਕਈ ਚਿਹਰੇ ਇਦਾਂ ਦੇ ਨੇ, ਅਸੀਂ ਜਦੋਂ ਜਾਂਦੇ ਹੁੰਦੇ ਸੀ ਨਾ ਪਾਰਟੀ ਦਫ਼ਤਰ, ਉਹ ਸਾਡੇ ਵਰਗਿਆਂ ਨੂੰ ਰਾਹ ਉਹ ਪਾਉਂਦੇ ਹੁੰਦੇ ਸੀ। ਕਿਉਂਕਿ ਪੁਰਾਣੇ ਸੀਗੇ। ਜਦੋਂ ਦੇਖਿਆ ਵਜ਼ੀਰੀਆਂ ਵਜ਼ੂਰੀਆਂ ਚਲੀਆਂ ਗਈਆਂ, ਸਾਰਾ ਕੁਝ ਚਲਾ ਗਿਆ, ਹੁਣ ਉਹ ਦਿੱਲੀ ਦੀ ਛਤਰੀ ਹੇਠ ਉਹ ਤੁਰੇ ਫਿਰਦੇ ਆ, ਤੇ ਪਾਰਟੀ ਪ੍ਰਧਾਨ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ ਪਰ
ਬੀਬੀ ਜਗੀਰ ਕੌਰ ਦਾ ਬਿਆਨ ਸਾਹਮਣੇ ਆਇਆ, ਉਹਨਾਂ ਨੇ ਕਿਹਾ ਸਾਨੂੰ ਬਹੁਤੀ ਹੈਰਾਨਗੀ ਨਹੀਂ ਹੋਈ ਇਸ ਗੱਲ ਤੋਂ, ਸਾਨੂੰ ਤਾਂ ਪਤਾ ਸੀ ਸੁਖਬੀਰ ਸਿੰਘ ਬਾਦਲ ਬਣਨਗੇ।
ਤੇ ਸਾਨੂੰ ਵੀ ਸਾਰਿਆਂ ਨੂੰ ਸ਼ੁਰੂ ਤੋਂ ਪਤਾ ਬੀਬੀ ਜਗੀਰ ਕੌਰ ਤੇ ਕਿੱਡੇ ਵੱਡੇ ਐਲੀਗੇਸ਼ਨ ਲੱਗਦੇ ਆਏ ਨੇ, ਤੇ ਉਹ ਵੀ ਸੁਖਬੀਰ ਦੀਆਂ ਸਰਕਾਰਾਂ ਵੇਲੇ ਹੀ ਫਿਰ ਐਲੀਗੇਸ਼ਨਸ ਠੱਪ ਹੁੰਦੇ ਰਹੇ ਨੇ। ਬੀਬੀ ਜੀ ਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਵੀ ਜਿੱਡੇ ਜਿੱਡੇ ਵੱਡੇ ਐਲੀਗੇਸ਼ਨ ਲੱਗਦੇ ਸੀ, ਭੁਲੱਥ ਤੋਂ ਸਰ ਸੁਖਪਾਲ ਸਿੰਘ ਖਹਿਰਾ ਸ਼ਰੇਆਮ ਰੌਲਾ ਪਾਉਂਦੇ ਸੀ ਵੀ ਬੀਬੀ ਤੇ ਆਹ ਐਲੀਗੇਸ਼ਨ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਨੇ। ਤੇ ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਵੱਡੇ ਬਾਦਲ ਸਾਹਿਬ ਦੀ ਸਰਕਾਰ ਵੇਲੇ ਹੀ ਉਹੀ ਐਲੀਗੇਸ਼ਨ ਠੱਪ ਹੁੰਦੇ ਰਹੇ ਨੇ। ਸੋ ਇਹ ਤਾਂ ਬੰਦੇ ਨੂੰ ਆਪ ਸੋਚਣਾ ਚਾਹੀਦਾ। ਬੰਦੇ ਦੇਖੋ, ਅੱਜ ਮੈਂ ਪਾਰਟੀ 'ਚ ਆ, ਮੈਂ ਜੇ ਕੱਲ੍ਹ ਨੂੰ ਪਾਰਟੀ ਛੱਡ ਵੀ ਜਾਣਾ ਕਿਸੇ ਕਾਰਨ, ਕਰੈਕਟਰ ਉਹ ਹੁੰਦਾ ਜੀ, ਮੁੜ ਕੇ ਬੰਦਾ ਜਿਹੜੇ ਬੰਦੇ ਨਾਲ ਜਿਹਨੇ ਕੰਮ ਕੀਤਾ ਹੋਵੇ ਨਾ। ਅੱਜ ਸੁਖਬੀਰ ਜੀ ਨੇ ਮੈਨੂੰ ਪਾਰਟੀ ਦਾ ਮੀਤ ਪ੍ਰਧਾਨ ਲਾਇਆ, ਹੋਰ ਮੈਨੂੰ ਪ੍ਰਧਾਨ ਥੋੜੀ ਲਾ ਦੇਣਗੇ ਯਾਰ। ਉਹ ਮੇਰੀ ਸੈਟੀਸਫੈਕਸ਼ਨ ਦਾ ਲੈਵਲ ਜੇ ਖਤਮ ਹੀ ਨਹੀਂ ਹੋਊਗਾ, ਫਿਰ ਤਾਂ ਸਾਰੀ ਉਮਰ ਮੈਂ ਉਲਾਂਭੇ ਹੀ ਦਿੰਦਾ ਰਹੂੰਗਾ। ਅੱਜ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਮੈਨੂੰ ਸਪੋਜ਼ ਇੰਨਾ ਮਾਣ ਦਿੱਤਾ, ਮੈਂ ਕੱਲ੍ਹ ਨੂੰ ਪਾਰਟੀ 'ਚ ਨਹੀਂ ਵੀ ਰਹਿੰਦਾ, ਐਗਜ਼ਾਮਪਲ ਦੇ ਰਿਹਾ, ਪਰ ਕਰੈਕਟਰ ਉਹ ਹੁੰਦਾ, ਬੰਦਾ ਮੁੜ ਕੇ ਉਹਦੇ ਤੇ ਉਂਗਲ ਨਾ ਚੱਕੇ। ਇਹ ਉਹੀ ਨੇ ਜਿਹੜੇ ਕਹਿੰਦੇ ਸੀ ਪ੍ਰਧਾਨ ਜੀ, ਪ੍ਰਧਾਨ ਜੀ ਸੁਖਬੀਰ ਜੀ ਨੂੰ। ਅੱਜ ਇਹ ਉਂਗਲਾਂ ਚੱਕਦੇ ਨੇ। ਇਹਨਾਂ ਨੂੰ ਚਾਹੀਦਾ, ਜੇ ਕੋਈ ਤੁਹਾਨੂੰ ਨਾਰਾਜ਼ਗੀ ਪਾਰਟੀ ਤੋਂ, ਠੀਕ ਹੈ, you keep silent and sit down at the residence. ਘਰਾਂ 'ਚ ਬਹਿ ਜਾਣ। ਅਸੀਂ ਪੰਥ ਦੇ ਬੰਦੇ ਤੇ ਅਸੀਂ ਉਹ ਫਲਾਣੇ ਤੇ ਉਹ ਇਹ।
ਪੰਜਾਬੀ ਦੀ ਕਹਾਵਤ ਹੈ ਕਿ ਨਮਕ ਹਰਾਮ ਨਹੀਂ ਕਰਨਾ ਚਾਹੀਦਾ ਬੰਦੇ ਨੂੰ।
ਡੈਫੀਨੇਟਲੀ ਯਾਰ, ਐਸਜੀਪੀਸੀ ਪ੍ਰਧਾਨ ਰਹੇ ਨੇ ਬੀਬੀ ਜਗੀਰ ਕੌਰ ਜੀ। Is this small post?
ਬਹੁਤ ਵੱਡੀ ਪੋਸਟ ਹੈ, ਬਿਲਕੁਲ।
ਆ ਜਿਹੜੇ ਹੋਰ ਰੌਲਾ ਪਾਉਂਦੇ ਆ, ਮਤਲਬ they have enjoyed the ministries. ਉਹਨਾਂ ਨੇ ਆਪਣੀਆਂ ਮਿਨਿਸਟਰੀਜ਼ ਇੰਜੋਏ ਕੀਤੀਆਂ। ਇਹ ਛੋਟੀਆਂ ਗੱਲਾਂ ਨੇ? ਅੱਜ ਉਹ ਲੈਕਚਰ ਕਿਹਨੂੰ ਦੇ ਰਹੇ ਨੇ? ਅੱਜ ਉਹ ਲੈਸਨ ਕਿਹਨੂੰ ਦੇ ਰਹੇ ਨੇ, ਪਤਾ? ਜਿਨ੍ਹਾਂ ਦੀ ਰਹਿਨਮਾਈ ਹੇਠ, ਜਿਨ੍ਹਾਂ ਦੀ ਛਤਰੀ ਹੇਠ ਜ਼ੈਡ ਸਿਕਿਉਰਟੀਆਂ, ਵਾਈ ਸਿਕਿਉਰਟੀਆਂ, ਸਰਕਾਰੀ ਦਫ਼ਤਰ, ਸਰਕਾਰੀ ਕੋਠੀਆਂ। ਔਰ ਮੈਂ ਬਾਈ ਨੇਮ ਕਿਹਦਾ ਕਿਹਦਾ ਲਵਾਂ, ਜਿਹੜੇ ਹੁਣ ਬਾਹਲੇ ਸਟੇਜਾਂ ਤੇ ਰੌਲਾ ਪਾਉਂਦੇ ਪਏ ਨਾ ਜੀ, ਤੁਸੀਂ, ਮੈਂ ਹੁਣ ਨਾਮ ਨਹੀਂ ਲੈਣਾ, because ਵੈਸੇ ਵੀ ਸਾਨੂੰ ਰਾਜਨੀਤੀ 'ਚ ਇਹ ਸਿਖਾਇਆ ਜਾਂਦਾ ਹੈ ਕਿ ਲੜਾਈ ਜਿਹੜੀ ਸਿਸਟਮ ਨਾਲ ਹੋਣੀ ਚਾਹੀਦੀ, ਕਿਸੇ ਵਿਸ਼ੇਸ਼ ਨਾਲ ਨਹੀਂ ਹੋਣੀ ਚਾਹੀਦੀ।
ਬਿਲਕੁਲ ਸਹੀ ਹੈ।
ਜਿਹੜੇ ਅੱਜ ਸਟੇਜ ਤੇ ਮੂਹਰੇ ਹੋ ਰੌਲਾ ਪਾਉਂਦੇ ਨਾ, 10 ਸਾਲ ਪੁਰਾਣਾ ਉਹਨਾਂ ਦਾ ਪਿਛੋਕੜ ਚੈੱਕ ਕਰ ਲਓ। ਉਹਨਾਂ ਦੇ ਤੇ ਉਹਨਾਂ ਦੇ ਪਰਿਵਾਰਾਂ ਤੇ ਕਿਹੋ ਜਿਹੇ ਐਲੀਗੇਸ਼ਨ ਲੱਗਦੇ ਹੁੰਦੇ ਸੀਗੇ। ਤੁਸੀਂ ਤਾਂ ਜਰਨਲਿਸਟ ਹੋ, ਤੁਸੀਂ ਮੇਰੇ ਤੋਂ ਵੱਧ ਜਾਣਦੇ ਹੋ, ਪਰ it is a great ਯਾਰ। ਮੈਂ ਸੁਖਬੀਰ, ਮੈਂ ਨਾ ਇੱਕ ਵਾਰੀ ਪਰਸੋਂ ਵੀਡੀਓ ਲਾਈਵ ਕੀਤੀ ਸੀ, ਅੱਜ ਮੈਂ ਨਾ ਆਪਣੇ ਆਈਡੀ ਤੇ ਅਪਲੋਡ ਕੀਤੀ, ਉਹਦੇ 'ਚ ਮੈਂ ਕਿਹਾ, ਮੈਂ ਕਿਹਾ ਜੀ ਸੁਖਬੀਰ ਨਾਲ ਰਹੀਏ ਨਾ ਰਹੀਏ ਇਨ ਫਿਊਚਰ, ਜਾਂ ਉਹ ਸਾਨੂੰ ਰੱਖਣ ਨਾ ਰੱਖਣ, ਪਰ ਇੱਕ ਗੱਲ ਹੈ ਵੀ ਉਸ ਬੰਦੇ ਤੋਂ ਸਿੱਖਣ ਨੂੰ ਬੜਾ ਕੁਝ ਮਿਲਦਾ। ਸਾਰੀਆਂ ਹਵਾਵਾਂ, ਸਾਰਾ ਕੁਝ ਉਲਟ ਹੋਣ ਦੇ ਬਾਵਜੂਦ ਵੀ, ਦੇਖੋ, ਪੰਜਾਬੀ ਦੀ ਕਹਾਵਤ ਹੈ, ਕਹਿੰਦੇ ਜੋ ਜੀਤਾ ਵਹੀ ਸਿਕੰਦਰ। ਉਹ ਪ੍ਰਧਾਨ ਬਣ ਗਏ ਨਾ। ਆਪਣੇ ਚੰਗੇ ਕੰਮਾਂ ਕਰਕੇ ਬਣ ਗਏ। ਪਾਰਟੀ ਦੀ ਲੀਡਰਸ਼ਿਪ ਨੇ ਉਹਨਾਂ ਨੂੰ ਚੁਣਿਆ। ਰੌਲਾ ਪਾਉਣ ਵਾਲਿਆਂ ਨੇ ਤਾਂ ਪਾਈ ਜਾਣਾ ਜੀ, ਹੂ ਕੇਅਰਸ?
ਤੁਸੀਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਹੋਰ ਕੋਈ ਚਿਹਰਾ ਨਜ਼ਰ ਨਹੀਂ ਆਉਂਦਾ ਪਾਰਟੀ ਦੇ ਵਿੱਚ। ਡਾਕਟਰ ਦਲਜੀਤ ਚੀਮਾ ਨੇ, ਉਸ ਤੋਂ ਬਾਅਦ ਬਿਕਰਮਜੀਤ ਸਿੰਘ ਮਜੀਠੀਆ, ਉਹ ਰੋਜ਼ ਹੀ ਪਾਰਟੀ ਨੂੰ ਅੱਗੇ ਲੈ ਜਾਣ ਦੇ ਲਈ ਵਿਰੋਧੀਆਂ ਨੂੰ ਘੇਰਦੇ ਨੇ, ਕਿਸੇ ਨਾ ਕਿਸੇ ਮੁੱਦੇ ਤੇ ਸਵਾਲ ਖੜਾ ਕਰ ਦਿੰਦੇ ਨੇ। ਇਸ ਤਰ੍ਹਾਂ ਦੇ ਹੋਰ ਬਹੁਤ ਸੀਨੀਅਰ ਚਿਹਰੇ ਨੇ ਅਕਾਲੀ ਦਲ ਦੇ ਵਿੱਚ ਜਿਹੜੇ ਪ੍ਰਧਾਨ ਬਣ ਸਕਦੇ ਸੀ।
That is with the consent of the party.
ਡੈਲੀਗੇਟਸ ਨੇ ਸੁਖਬੀਰ ਜੀ ਨੂੰ ਚੁਣਿਆ ਨਾ, ਉਹ ਮਜੀਠੀਆ ਸਾਹਿਬ ਨੂੰ ਚੁਣ ਲੈਂਦੇ, ਕੀ ਪ੍ਰੋਬਲਮ ਸੀ? ਦੇਖੋ, ਅਸੀਂ ਤਾਂ ਪਾਰਟੀ ਦੇ ਬੈਨਰ ਤੇ ਕੰਮ ਕਰਨਾ, ਪਾਰਟੀ ਦੀ ਛਤਰੀ ਹੇਠ ਕੰਮ ਕਰਨਾ। ਅੱਜ ਪਾਰਟੀ ਦੇ ਡੈਲੀਗੇਟਸ ਡਾਕਟਰ ਦਲਜੀਤ ਚੀਮਾ ਸਾਹਿਬ ਨੂੰ ਜਾਂ ਮਜੀਠੀਆ ਸਾਹਿਬ ਨੂੰ ਜਾਂ ਕਿਸੇ ਹੋਰ ਆਗੂ ਸਾਹਿਬਾਨ ਨੂੰ ਪ੍ਰਧਾਨ ਚੁਣ ਲੈਂਦੇ ਨੇ, ਤਾਂ ਮੇਰਾ ਖਿਆਲ ਕੋਈ ਪ੍ਰੋਬਲਮ ਨਹੀਂ ਹੈ ਜੀ। ਪਾਰਟੀ ਪਾਰਟੀ ਹੈ। ਪਰ ਉਹ ਜਿਨ੍ਹਾਂ ਦੇ ਤੁਸੀਂ ਨਾਮ ਲੈ ਰਹੇ ਹੋ, ਪਤਾ ਉਹਨਾਂ ਨੂੰ ਵੀ ਹੈ।
ਬਿਲਕੁਲ।
ਬਾਈ ਜੀ, ਆਪਾਂ ਸਵੇਰੇ ਘਰੋਂ ਨਿਕਲ ਕੇ ਸ਼ਾਮ ਤੱਕ ਕੋਈ ਕੰਮ ਨਾ ਕਰੀਏ ਨਾ, ਤੇ ਆ ਗੱਡੀਆਂ ਦੇ ਤੇਲ ਤੇ ਚਾਹਾਂ ਦਾ ਹੀ 2-4 ਹਜ਼ਾਰ ਰੁਪਇਆ ਲੱਗ ਜਾਂਦਾ ਹੈ।
ਸਹੀ ਆ, ਬਿਲਕੁਲ।
ਤੇ ਉਹ ਇਸ ਵੇਲੇ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਚੰਡੀਗੜ੍ਹ ਹੋਣਗੇ ਨਾ, ਸ਼ਾਮ ਨੂੰ ਬਾਦਲ ਪਿੰਡ ਹੋਣਗੇ, ਸਵੇਰੇ ਅੰਮ੍ਰਿਤਸਰ ਹੋਣਗੇ, ਪਰਸੋਂ ਨੂੰ ਕਿਤੇ ਹੋਰ ਹੋਣਗੇ, ਚੌਥੇ ਰੋਜ਼ ਦਾ ਪਾਰਟੀ ਨੂੰ ਚਲਾਉਣ ਦਾ ਹਜ਼ਾਰਾਂ ਲੱਖਾਂ ਰੁਪਏ ਖਰਚਾ ਹੈ। ਮੈਨੂੰ ਦਿਖਾਵੇ ਹੋਰ ਕੋਈ ਇਹਨਾਂ ਵਿੱਚੋਂ ਕਰ ਸਕਦਾ ਭਾਈ? ਐਡੇ ਐਡੇ ਪਾਰਟੀ ਦਫ਼ਤਰ ਚੱਲਦੇ ਨੇ। ਇਹ ਗੱਲਾਂ ਨੇ ਨਾ ਜੀ, ਅੱਜ ਮੈਂ ਕਹਿ ਦਿੰਦਾ ਜੀ ਮੈਨੂੰ ਪ੍ਰਧਾਨ ਲਾ ਦਿਓ ਜੀ, is this ਇੱਕ ਮਜ਼ਾਕ ਹੈ? ਇੱਕ ਫੈਕਟਰੀ ਚਲਾਉਣੀ ਹੋਵੇ ਨਾ ਜੀ 20 ਬੰਦਿਆਂ ਦੀ, ਤਾਂ ਰੋਜ਼ ਦਾ 20,000 ਰੁਪਇਆ ਖਰਚਾ ਹੈ ਫਾਈਨੈਂਸ਼ੀਅਲੀ। ਔਰ ਤੁਸੀਂ ਸੁਖਬੀਰ ਜੀ ਦੇਖੋ, ਹਾਲਾਂਕਿ ਹੈਲਥ ਵਜੋਂ they are ਥੋੜੇ ਜਿਹੇ ਭਾਰਾ ਸਰੀਰ ਉਹਨਾਂ ਦਾ, ਫੇਰ ਵੀ ਤੁਸੀਂ ਦੇਖੋ ਬਾਈ, ਕਿਹੜੀ ਰੈਲੀ ਤੇ ਨਹੀਂ ਬੰਦਾ ਸਟੇਜ ਤੇ ਪਹੁੰਚਿਆ ਹੁੰਦਾ ਹੈ।
ਬਿਲਕੁਲ।
ਇਹ ਗੱਲਾਂ ਕਰਨੀਆਂ ਬਹੁਤ ਸੌਖੀਆਂ। ਇਹ ਉਹ ਕਹਿੰਦੇ ਨੇ ਨਾ, ਉਹ ਜਿਹੜੇ ਦੂਰ ਦੇ ਢੋਲ ਸੁਹਾਵਣੇ। ਇਹ ਸੁਖਬੀਰ ਜੀ ਤੋਂ ਇਲਾਵਾ ਨਾ ਪਾਰਟੀ ਇਹ ਸਵੇਰੇ ਚੀਕਾਂ ਨਿਕਲ ਜਾਣ ਆ ਵਿਰੋਧੀਆਂ ਦੀਆਂ, ਖਾਸ ਕਰਕੇ ਜਿਹੜੇ ਅੱਜ ਪੰਥ ਦੀਆਂ ਗੱਲਾਂ ਕਰਦੇ ਨੇ ਨਾ ਜੀ, ਤੇ ਜਦੋਂ ਪੰਥਕ ਪਾਰਟੀ 'ਚ ਨਾਲ ਸੀਗੇ, ਉਦੋਂ ਕਿੱਥੇ ਸੀ ਇਹ? ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਰੌਲੇ ਪੈਣੇ ਸ਼ੁਰੂ ਹੋਏ, ਇਹ ਉਦੋਂ ਨਹੀਂ ਇਹਨਾਂ ਨੇ ਉਦੋਂ ਨਹੀਂ ਲੈਕਚਰ ਦਿੱਤੇ ਇਹਨਾਂ ਨੇ।
ਉਦੋਂ ਨਾਲ ਸੀ ਇਹ ਸਾਰੇ।
ਕਿਉਂ? ਕੋਈ ਐਸਜੀਪੀਸੀ ਦਾ ਪ੍ਰਧਾਨ ਸੀ ਤੇ ਕੋਈ ਐਸਜੀਪੀਸੀ ਮੈਂਬਰ ਸੀ, ਕੋਈ ਕੈਬਨਿਟ ਮਿਨਿਸਟਰ ਸੀ, ਕੋਈ ਰਾਜ ਸਭਾ ਮੈਂਬਰ ਸੀ। ਆ ਸਾਡੇ ਸਤਿਕਾਰਯੋਗ, ਮੈਂ ਤਾਂ ਢੀਂਡਸਾ ਸਾਹਿਬ ਮੇਰੇ ਵੱਡੇ ਨੇ, ਮੈਂ ਉਹਨਾਂ ਦੀ ਪਾਰਟੀ ਜਨਰਲ ਸੈਕਟਰੀ ਰਿਹਾ, ਕੋਰ ਕਮੇਟੀ ਮੈਂਬਰ ਰਿਹਾ, ਮੈਂ ਬਹੁਤੀ ਟਿੱਪਣੀ ਨਹੀਂ ਕਰਦਾ, ਚੰਗਾ ਲੱਗਦਾ, ਪਰ ਢੀਂਡਸਾ ਸਾਹਿਬ ਵੀ ਉਦੋਂ ਰਾਜ ਸਭਾ ਮੈਂਬਰ ਰਹੇ ਨੇ ਜੀ।
ਬਿਲਕੁਲ।
ਫਿਰ why they haven't quit the immediate seat when the all things has done? ਯਾਰ, ਲੇਬਲ ਤਾਂ ਪਾਰਟੀ ਦੇ ਹੀ ਲੱਗਦੇ ਸੀ ਨਾ ਯਾਰ।
ਬਿਲਕੁਲ ਸਹੀ ਹੈ।
ਤੁਸੀਂ ਜਿਹੜੇ ਵੀ ਧਰਮ ਨੂੰ ਬਿਲੋਂਗ ਕਰਦੇ ਹੋ, ਤੁਸੀਂ ਹਿੰਦੂ ਹੋ, ਸਿੱਖ ਹੋ, ਮੁਸਲਿਮ ਹੋ, ਕਦੇ ਕੋਈ ਬੰਦਾ ਯਾਰ ਆਪਣੇ ਰੱਬ ਨਾਲ ਪੰਗਾ ਲੈਂਦਾ ਯਾਰ?
ਨਹੀਂ, ਬਿਲਕੁਲ।
ਸੁਖਬੀਰ ਬਾਦਲ ਹੋਣੀ ਥੋੜੀ ਬੇਅਦਬੀਆਂ ਕਰਾਉਣਗੇ ਯਾਰ। ਇਹ ਤਾਂ ਇੱਕ ਪਿਕਚਰ ਤਿਆਰ ਕੀਤੀ ਗਈ, ਝੂਠ ਬੋਲ, ਨਸ਼ਾ ਬੜਾ ਵੰਡਤਾ ਜੀ। ਉਹ ਭਾਈ, ਨਸ਼ਾ ਵੰਡਿਆ ਸੀ, ਹੁਣ ਕਿਹੜਾ ਖਤਮ ਹੋ ਗਿਆ? ਪਰ ਹਾਂ, ਮੈਂ ਬੀਇੰਗ ਅ ਆਪੋਜੀਸ਼ਨ ਮੈਨ ਸੀਐਮ ਸਾਹਿਬ ਦੀ ਇਸ ਗੱਲ ਤੋਂ ਪ੍ਰੇਜ਼ ਕਰੂੰਗਾ ਕਿ ਉਹਨਾਂ ਨੇ ਜਿਹੜਾ ਇਹ ਸਟੈਪ ਚੱਕਿਆ ਨਾ, ਸ਼ਾਇਦ ਸਾਡੀ ਗਵਰਨਮੈਂਟ ਤੋਂ ਬਾਅਦ, ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ ਰਹੀ ਹੈ, ਉਦੋਂ ਤਾਂ ਬਹੁਤ ਜ਼ਿਆਦਾ ਹੀ ਨਾਸ ਹੀ ਵੱਢਤਾ ਸੀ ਪੰਜਾਬ ਦਾ।
ਸਹੀ ਆ।
ਆ ਸਾਡੇ ਆਸ਼ੂ ਜੀ ਮੰਤਰੀ ਬਣੇ ਨਵੇਂ ਨਵੇਂ, ਆ ਲੋਕਡਾਊਨ 'ਚ ਆ ਦੇਖੋ ਕਿੱਡੇ ਕਿੱਡੇ ਸਕੈਮ ਸਾਹਮਣੇ ਆ ਗਏ। ਕੈਪਟਨ ਅਮਰਿੰਦਰ ਸਿੰਘ ਸਾਹਿਬ ਤਾਂ ਸੁੱਤੇ ਰਹਿੰਦੇ ਹੁੰਦੇ ਸੀ ਘਰੇ। ਮੈਂ ਭਗਵੰਤ ਮਾਨ ਸਾਹਿਬ ਦੀ ਬੀਇੰਗ, ਦੇਖੋ, ਆਪੋਜ਼ਿਟ ਕਹਿੰਦੇ ਨੇ, ਕੋਈ ਚੰਗਾ ਕੰਮ ਕਰੇ ਨਾ ਤੇ ਦਲੇਰ ਤੇ ਮਰਦ ਉਹ ਹੁੰਦਾ ਜਿਹੜਾ ਬੰਦਾ ਉਹਦੀ ਸ਼ਲਾਘਾ ਕਰੇ।
ਸ਼ਲਾਘਾ ਕਰੇ, ਬਿਲਕੁਲ।
ਮੈਨੂੰ ਜੇ ਪਾਰਟੀ ਕੱਲ੍ਹ ਨੂੰ ਇਸ ਗੱਲ ਤੇ ਕੋਈ ਮੇਰੇ ਤੇ ਐਕਸ਼ਨ ਵੀ ਲੈਂਦੀ ਤਾਂ ਮੈਂ ਹਾਜ਼ਰ ਹਾਂ। ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜਾ ਇਹਦੇ ਤੇ ਨਕੇਲ ਕੱਸਣ ਲਈ ਇਹ ਡਾਰਾਂ ਦੀਆਂ ਡਾਰਾਂ ਨੂੰ ਠੋਕਣਾ ਸ਼ੁਰੂ ਕੀਤਾ ਨਾ, ਮੈਂ ਕਹਿੰਦਾ ਜੀ it is appreciable. ਤੇ ਕੱਲ੍ਹ ਨੂੰ ਜੇ ਸਾਡੀ ਅਕਾਲੀ ਦਲ ਦੀ ਸਰਕਾਰ ਆ ਗਈ ਤਾਂ ਮੇਰਾ ਕੱਲ੍ਹ, ਵੈਸੇ ਕੱਲ੍ਹ ਸੁਖਬੀਰ ਜੀ ਨੇ ਬਿਆਨ ਵੀ ਦਿੱਤਾ ਨਸ਼ੇ ਦੇ ਮਾਮਲੇ ਲੈ ਕੇ, ਤਾਂ ਅਸੀਂ ਵੀ ਪਾਰਟੀ ਲੀਡਰਸ਼ਿਪ ਨੂੰ ਕਹਾਂਗੇ ਕਿ no compromise and no tolerance, ਮਤਲਬ ਕੋਈ ਟੋਲਰੈਂਸ ਨਹੀਂ ਹੋਏਗੀ, ਨੋ ਮਾਰਜਨ ਡਰੱਗਸ ਦੇ ਉੱਪਰ। ਡਰੱਗਸ ਫ੍ਰੀ ਪੰਜਾਬ ਏਜੰਡੇ ਤੇ ਸਭ ਤੋਂ ਪਹਿਲਾਂ ਹਰ ਸਰਕਾਰ ਦਾ, ਹਰ ਪਾਰਟੀ ਦਾ ਏਜੰਡਾ ਹੀ ਹੋਣਾ ਚਾਹੀਦਾ ਕਿ we want drugs free Punjab.
Hobby ਜੀ, ਲੁਧਿਆਣੇ ਵੈਸਟ ਦੀ ਚੋਣ ਤੇ ਆਨੇ ਆ ਹੁਣ। ਤੁਹਾਡਾ ਨਾਮ ਬਹੁਤ ਚਰਚਾ ਦੇ ਵਿੱਚ ਹੈ। ਕਹਿੰਦੇ ਆ ਕਿ ਤੁਸੀਂ ਚੋਣ ਮੈਦਾਨ ਦੇ ਵਿੱਚ ਉਤਰੋਗੇ ਤੇ ਇਲੈਕਸ਼ਨ ਲੜੋਗੇ। ਕਿੰਨੀ ਕੁ ਸੱਚਾਈ ਹੈ?
100%।
ਪਾਰਟੀ ਦਾ ਫੈਸਲਾ ਜਾਂ ਤੁਹਾਡਾ ਆਪ ਦਾ ਨਿੱਜੀ ਫੈਸਲਾ ਹੈ?
ਦੇਖੋ, ਪਾਰਟੀ ਦਾ ਬੜਾ ਧੰਨਵਾਦ ਹੈ। ਸੁਖਬੀਰ ਜੀ ਮੈਨੂੰ ਪਿਛਲੇ ਦਿਨਾਂ 'ਚ ਦੋ ਤਿੰਨ ਵਾਰ ਪਰਸਨਲੀ ਮਿਲੇ ਨੇ।
ਠੀਕ ਹੈ।
ਉਹਨਾਂ ਨੇ ਕੋਈ ਕਲੀਅਰ ਨਹੀਂ ਕੀਤਾ ਕਿ ਮੈਨੂੰ ਹੀ ਦੇਣੀ ਜਾਂ ਕਿਸੇ ਹੋਰ ਨੂੰ ਦੇਣੀ ਹੈ, ਬਟ ਮੀਡੀਆ ਦਾ, ਤੁਹਾਡੇ ਸਾਰਿਆਂ ਦਾ ਤੇ ਪਾਰਟੀ ਲੀਡਰਸ਼ਿਪ ਦਾ ਬੜਾ ਧੰਨਵਾਦ ਹੈ। ਐਟਲੀਸਟ ਜਿਹੜੇ ਤਿੰਨ ਚਾਰ ਨਾਮ ਚੱਲ ਰਹੇ ਨੇ, ਨਿਊਜ਼ਪੇਪਰ ਨੇ ਸਟੋਰੀਜ਼ ਵੀ ਜਿਹੜੀਆਂ ਲਾਉਣੀਆਂ ਸ਼ੁਰੂ ਕੀਤੀਆਂ, ਸੋ ਮੇਰਾ ਉਹਦੇ ਚ ਨਾਮ ਹੈ ਔਰ ਇਹ ਬਿਲਕੁਲ ਸੱਚ ਹੈ, ਬਿਲਕੁਲ ਚੋਣ ਲੜਨੀ ਹੈ। ਅਕਾਲ ਪੁਰਖ ਮਹਾਰਾਜ ਦੇ ਅਸ਼ੀਰਵਾਦ ਨਾਲ ਤੇ ਸੰਗਤ ਦੇ ਪਿਆਰ ਨਾਲ ਔਰ ਆਪਣੇ ਕੀਤੇ ਚੰਗੇ ਕੰਮਾਂ ਨਾਲ, ਤੇ ਜਿਹੜੇ ਮਾੜੇ ਕੰਮ ਲੋਕ ਕਰਦੇ ਨੇ, ਲੋਕ ਮੀਨਸ ਦੂਜੀਆਂ ਪਾਰਟੀਆਂ ਜਾਂ ਹੋਰ ਦੂਜੇ ਆਗੂ ਸਾਹਿਬਾਨ, ਸਾਰੇ ਨਹੀਂ, ਮੀਨ ਟੂ ਸੇ ਜਿਹੜੇ ਮਾੜੇ ਕੰਮ ਨਹੀਂ ਕੀਤੇ ਉਹਨਾਂ ਨੂੰ ਮੂਹਰੇ ਰੱਖ ਕੇ ਤੇ ਜਿਹੜੇ ਚੰਗੇ ਕੰਮ ਕੀਤੇ ਨੇ ਉਹਨਾਂ ਨੂੰ ਮੂਹਰੇ ਰੱਖ ਕੇ ਸੰਗਤ ਤੋਂ ਰਿਪੋਰਟ ਕਾਰਡ ਲੈਣਾ ਤੇ ਅਕਾਲ ਪੁਰਖ ਮਹਾਰਾਜ ਦੀ ਕਿਰਪਾ ਹੋਣੀ ਹੈ। ਬਿਲਕੁਲ ਚੋਣ ਲੜਾਂਗੇ, ਠੋਕ ਕੇ ਲੜਾਂਗੇ ਔਰ ਲੜਨੀ ਲੜਨੀ, ਜੋ ਮਰਜ਼ੀ ਹੋਵੇ।
ਜੇ ਪਾਰਟੀ ਨਹੀਂ ਮੰਨਦੀ ਫਿਰ?
ਪਾਰਟੀ ਤਾਂ ਬਹੁਤ ਵੱਡੀ ਚੀਜ਼ ਹੁੰਦੀ, ਸੁਪਰੀਮ ਹੈ ਜੀ, ਉਹ ਤਾਂ ਸੁਖਬੀਰ ਬਾਦਲ ਸਾਹਿਬ। ਮੈਂ ਤਾਂ ਹੁਣ, ਅੱਛਾ, ਮੈਂ ਇੱਕ ਗੱਲ ਹੋਰ ਕਹਿਣਾ, ਮੇਰੀ ਜਿਹੜੀ ਪਹਿਲੀ ਡਿਮਾਂਡ ਹੈ ਨਾ, ਉਹ ਇਹ ਨਹੀਂ, ਦੋ ਡਿਮਾਂਡਸ ਨੇ ਮੇਰੀਆਂ। ਪਹਿਲੀ ਇਹ ਨਹੀਂ ਹੈ ਕਿ ਮੈਨੂੰ ਟਿਕਟ ਦਿਓ। ਮੇਰੀ ਪਹਿਲੀ ਡਿਮਾਂਡ ਇਹ ਹੈ ਕਿ ਯੂਨੀਵਰਸਲ ਲਾਅ ਹੈ ਵੀ ਹੁਣ ਨੌਜਵਾਨਾਂ ਨੂੰ ਟਿਕਟ ਦਿਓ, ਨੰਬਰ 1। ਨੌਜਵਾਨਾਂ ਨੂੰ, ਠੀਕ ਹੈ। ਦੂਜੀ ਮੇਰੀ ਮੰਗ ਇਹ ਹੈ ਕਿ ਮੈਨੂੰ ਦਿਓ ਭਾਈ। ਮੈਂ ਪਬਲਿਕ 'ਚ ਵਿਚਰਦਾ, ਮੈਂ ਲੀਡਰਸ ਦੇ ਘਰੇ ਨਹੀਂ ਬਹਿ ਕੇ ਫੋਟੋਆਂ ਕਰਾਉਂਦਾ।
ਆਪਦਾ ਕਿਰਤ ਕਾਰੋਬਾਰ ਕਰੀਦਾ।
ਬਿਲਕੁਲ।
ਨਾ ਅੱਜ ਤੱਕ ਰੇਤਾ ਵੇਚਣ ਦਾ ਲੇਬਲ, ਨਾ ਨਸ਼ਾ ਵੇਚਣ ਦਾ ਲੇਬਲ, ਨਾ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਕਬਜ਼ੇ ਕਰਨ ਦਾ ਲੇਬਲ, ਤੇ ਨਾ ਹੀ ਸਾਡੇ ਦਾਦੇ ਪੜਦਾਦੇ ਭਾਈ ਮੰਤਰੀ ਸੰਤਰੀ ਰਹੇ ਨੇ। ਅਸੀਂ ਆਮ ਘਰਾਂ ਦੇ ਮੁੰਡੇ ਆ। ਤੇ ਜੇ power of the common man ਦੇਖਣੀ ਹੈ ਤਾਂ ਮੈਂ ਕਹਿੰਦਾ ਸੁਖਬੀਰ ਜੀ ਨੂੰ ਮੇਰੀ ਤਾਂ ਬੇਨਤੀ ਹੈ ਵੀ ਇੱਕ ਵਾਰੀ ਮੌਕਾ ਦੇਣ। ਤੇ ਭਾਈ ਜੇ ਕੋਈ ਧਨਾਢ ਕੋਈ ਲੜਨਾ ਚਾਹੁੰਦਾ ਹੈ, ਉਹਦਾ ਵੋਟ ਸ਼ੇਅਰ ਵੀ ਗਿਣ ਲੈਣਗੇ ਤੇ ਸਾਡਾ ਵੀ ਗਿਣ ਲੈਣਗੇ ਭਾਈ। ਮੈਂ ਇਹ ਤਾਂ ਨਹੀਂ ਕਹਿੰਦਾ ਵੀ ਜਿੱਤ ਹੋਣੀ ਹੈ, ਜਿੱਤ ਤਾਂ ਪ੍ਰਮਾਤਮਾ ਨੇ ਜੇ ਲਿਖੀ ਹੈ ਹੋਣੀ ਹੈ।
ਬਿਲਕੁਲ ਸਹੀ ਹੈ।
ਮੈਂ ਪ੍ਰੈਕਟੀਕਲ ਗੱਲ ਕਰ ਰਿਹਾ, ਪੋਜ਼ਿਟਿਵ ਗੱਲ ਕਰਾਂ, ਪੋਜ਼ਿਟਿਵ ਗੱਲ ਜੇ ਮੈਂ ਕਰਾਂ, ਮੈਂ ਤਾਂ ਕਹੂੰਗਾ ਜਿੱਤਾਂਗੇ ਹੀ ਜਿੱਤਾਂਗੇ।
ਜਿੱਤਾਂਗੇ ਜਿੱਤਾਂਗੇ, ਬਿਲਕੁਲ।
ਪਰ ਪ੍ਰੈਕਟੀਕਲ ਗੱਲ ਇਹ ਹੈ ਵੀ ਪਰਮਾਤਮਾ ਨੇ ਜੋ ਲਿਖਿਆ। ਪਰ ਮੈਂ ਇਹ ਵਾਅਦਾ ਕਰਦਾ, ਸਾਡੀ 2022 ਦੀ ਇਲੈਕਸ਼ਨ 'ਚ 8000 ਵੋਟ ਇੱਥੋਂ ਮਿਲੀ ਸਾਡੇ ਗਰੇਵਾਲ ਸਾਹਿਬ ਨੂੰ।
ਬਿਲਕੁਲ।
ਲੋਕ ਸਭਾ 'ਚ ਬੀਜੇਪੀ ਨੂੰ ਇੱਥੋਂ 45,000 ਮਿਲਦੀ ਹੈ ਤੇ ਸਾਡੇ ਹਲਕੇ 'ਚ ਸਾਨੂੰ ਮਿਲਦੀ ਜੀ 5300।
ਬਿਲਕੁਲ।
ਐਮਸੀ ਦੀਆਂ ਚੋਣਾਂ 'ਚ 18 'ਚ ਅਸੀਂ 13 ਕੈਂਡੀਡੇਟ ਖੜਾ ਸਕੇ ਆ ਤੇ ਜ਼ਮਾਨਤਾਂ ਜ਼ਬਤ ਨੇ ਜੀ ਸਾਰਿਆਂ ਦੀਆਂ।
ਬਿਲਕੁਲ।
ਕੁਝ ਕੈਂਡੀਡੇਟ ਤਾਂ ਮੇਰੇ ਇਹੋ ਜਿਹੇ ਅਜ਼ੀਜ਼ ਨੇ ਜਿਨ੍ਹਾਂ ਦਾ ਵਿਚਾਰਿਆਂ ਦਾ ਪੋਲੀਟੀਕਲ ਮਰਡਰ ਹੀ ਹੋ ਗਿਆ। 80 80, 100 100 ਵੋਟਾਂ ਪਈਆਂ, ਤੇ ਲੀਡਰਸ਼ਿਪ ਕਿੱਥੇ ਜੀ ਸਾਡੀ ਫਿਰ?
ਖਤਮ ਹੋ ਗਏ।
ਸਾਡੇ ਸਰਦਾਰ ਗਰੇਵਾਲ ਸਾਹਿਬ ਵੱਡੇ ਲੀਡਰ ਨੇ, ਮੈਂ ਤਾਂ ਉਹਨਾਂ ਦੇ ਕੁਝ ਵੀ ਨਹੀਂ ਉਹਨਾਂ ਦੇ ਤਜਰਬਿਆਂ ਦੇ ਮੁਕਾਬਲੇ, ਪਰ ਨੌਜਵਾਨ ਹੋਣ ਦੇ ਨਾਤੇ ਸਵਾਲ ਤਾਂ ਪੁੱਛ ਸਕਦਾ ਕਿ ਭਾਈ ਆਪਾਂ ਕੀ ਰਣਨੀਤੀ ਬਣਾਈ ਹੈ। ਕੋਰ ਕਮੇਟੀ ਮੈਂਬਰ ਨੇ ਉਹ, ਪਾਰਲੀਮੈਂਟਰੀ ਬੋਰਡ ਮੈਂਬਰ ਨੇ, ਧਨਾਢ ਨੇ, ਪੁਰਾਣਾ ਪਰਿਵਾਰ ਹੈ, ਤੇ ਲਾਉਣ ਫੀਲਡ ਵਿੱਚ ਨੌਜਵਾਨਾਂ ਨੂੰ ਭਾਈ।
ਤੁਹਾਡੀ ਗੱਲ ਹੋਈ ਆ ਉਹਨਾਂ ਨਾਲ ਵੀ ਤੁਸੀਂ ਨਾ ਤੁਸੀਂ ਟਰਾਈ ਕਰੋ, ਮੈਨੂੰ ਅੱਗੇ ਆ ਲੈਣ ਦਿਓ?
ਮੇਰੀ ਗਰੇਵਾਲ ਸਾਹਿਬ ਨਾਲ ਕੋਈ ਗੱਲ ਹੋਈ ਨਹੀਂ। ਨਹੀਂ ਨਹੀਂ ਨਹੀਂ, ਉਹ ਨਾ ਜੀ, ਗਰੇਵਾਲ ਸਾਹਿਬ ਤਾਂ ਬਜ਼ੁਰਗ ਨੇ, ਹੁਣ ਉਹਨਾਂ ਨੇ ਥੋੜੀ ਅੱਗੇ ਆਉਣਾ। ਫਿਰ ਜੋ ਉਹਦਾ ਰੌਲਾ ਪਿਆ, ਉਹ ਕਹਿੰਦੇ ਮੇਰੇ ਬੇਟੇ ਨੂੰ ਦੇ ਦਿਓ, ਪਰਿਵਾਰ ਤਾਂ ਉਹੀ ਹੈ ਨਾ ਭਾਈ। ਫਿਰ ਸਧਾਰਨ ਘਰਾਂ ਦੇ ਨੌਜਵਾਨਾਂ ਦੀ ਵਾਰੀ ਕਦੋਂ ਆਊਗੀ ਭਾਈ? ਹੈ ਇਹ ਕੋਈ ਧੁਰੋਂ ਲਿਖਾ ਕੇ ਆਏ ਆ ਵੀ ਜਿਹਦੇ ਇੱਕ ਵਾਰੀ ਬਾਪ ਦਾਦੇ ਕੋਈ ਬਜ਼ੁਰਗ ਮੰਤਰੀ ਬਣ ਜਾਣ ਜਾਂ ਕੋਈ ਬਣ ਜੇ ਤੇ ਉਹਨਾਂ ਨੂੰ ਹੀ ਟਿਕਟਾਂ ਮਿਲੀਆਂ? Why? You see the vote, you see the votes.
ਬਿਲਕੁਲ ਸਹੀ ਹੈ।
ਹੁਣ ਤੁਸੀਂ ਅੱਜ ਜਰਨਲਿਸਟ ਹੋ ਯਾਰ, ਤੁਸੀਂ ਆਪਣੀ ਛੱਡੋ, ਮੇਰੀ ਛੱਡੋ ਯਾਰ, ਲੁਧਿਆਣੇ ਦੇ ਡਿਪਟੀ ਕਮਿਸ਼ਨਰ ਦੇਖੋ, is quite young ਮੈਨ।
ਜੀ। ਬਿਲਕੁਲ ਸਹੀ ਆ, ਬਿਲਕੁਲ।
ਵੱਡੇ ਤੁਸੀਂ ਕਾਰਪੋਰੇਸ਼ਨ ਦੇ ਕਮਿਸ਼ਨਰ ਦੇਖੋ, is a young ਮੈਨ। ਕਿੰਨੇ ਆਈਪੀਐਸ, ਆਈਏਐਸ ਨੌਜਵਾਨ ਸਾਡੇ ਕੁੜੀਆਂ ਮੁੰਡੇ ਭੈਣ ਭਰਾ ਸਾਡੇ ਅਫਸਰ ਸਾਹਿਬਾਨ ਬਣੇ ਬੈਠੇ ਨੇ। ਲੁਧਿਆਣੇ 'ਚ ਕਿੰਨੀਆਂ ਯੰਗ ਗਰਲਸ ਜਿਹੜੀਆਂ ਨੇ, ਯੰਗ ਆਫਸਰਸ ਨੇ, ਸਾਡੀਆਂ ਭੈਣਾਂ ਆਈਪੀਐਸ ਰੈਂਕ ਤੇ ਬੈਠੇ।
ਬਿਲਕੁਲ ਸਹੀ ਆ।
ਯਾਰ ਹੁਣ ਇਹਦਾ ਮਤਲਬ ਇੱਕ ਬੰਦਾ ਰਿਟਾਇਰ ਹੋ ਕੇ ਕਵੇ ਮਹਿਕਮੇ 'ਚ ਕਿ ਮੈਨੂੰ 60 ਤੋਂ ਬਾਅਦ 70 ਦਾ ਦੇ ਦਿਓ ਮੌਕਾ, ਮੈਨੂੰ ਪੈਸੇ ਚਾਹੀਦੇ ਨੇ, ਮੈਨੂੰ ਸ਼ੋਹਰਤ ਚਾਹੀਦੀ ਏ। ਆ ਨੌਜਵਾਨ ਜਿਹੜਾ, ਇਹਨੂੰ ਨੌਕਰੀ ਵੀ ਨਾ ਮਿਲੇ, ਇਹਨੂੰ ਟਿਕਟ ਵੀ ਨਾ ਮਿਲੇ, ਮੁੜ ਕੇ ਉਹ ਡਿਪਰੈਸ਼ਨ 'ਚ ਵੀ ਆਵੇ, ਉਹ ਫਾਹੇ ਵੀ ਲਵੇ।
ਬਿਲਕੁਲ।
ਹੈ ਤੇ ਤੁਸੀਂ ਹੁਣ ਤੁਸੀਂ ਇਹ ਜਰਨਲਿਸਟ ਹੋ ਜੀ, ਤੁਸੀਂ ਆਪਣੇ ਭਵਿੱਖ ਬਾਰੇ ਨਹੀਂ ਸੋਚਦੇ?
ਬਿਲਕੁਲ ਬਿਲਕੁਲ।
ਹੈ ਤੇ ਜੇ ਅੱਜ ਕੋਈ ਕਵੇ ਕਿ ਮੈਂ ਭਵਿੱਖ, ਨੌਜਵਾਨੀ ਨਾ ਰੀੜ੍ਹ ਦੀ ਹੱਡੀ ਹੁੰਦੀ ਹੈ।
ਜੀ।
ਤੇ ਬੰਦਾ ਕਹੇ ਅਸੀਂ ਆਪਣੀ ਰੀੜ੍ਹ ਦੀ ਹੱਡੀ ਆਪ ਹੀ ਤੋੜਨੀ ਹੈ। ਬਈ ਨੌਜਵਾਨ ਹੁਣ ਸਿਆਣਾ ਹੋ ਗਿਆ।
ਬਿਲਕੁਲ ਸਹੀ।
ਹੁਣ ਝੰਡੇ ਤੇ ਡੰਡੇ ਚੱਕਣ ਵਾਲਾ ਨੌਜਵਾਨ ਨਹੀਂ ਹੈ।
ਪੜ੍ਹਿਆ ਲਿਖਿਆ ਹੋ ਗਿਆ।
ਹੁਣ ਪੜ੍ਹਿਆ ਲਿਖਿਆ ਨੌਜਵਾਨ ਆ। ਹੁਣ ਤਾਂ ਭਾਈ ਰਣਨੀਤੀ ਬਣਾ ਕੇ ਅੱਜ ਚੌਂਕੜਾ ਮਾਰ ਕੇ, ਲੈ ਚਲੋ ਮੇਰੇ ਨਾਲ ਹੁਣੇ ਚੌਂਕੜਾ ਮਾਰ ਕੇ ਮੁੱਦੇ ਤੇ ਗੱਲ ਕਰਾਂਗੇ ਰੋਡ ਤੇ ਬਹਿ ਕੇ। ਅੱਜ ਮੇਰੇ ਫਾਦਰ ਥੋੜੀ ਚੌਂਕੜਾ ਮਾਰ ਸਕਦੇ ਨੇ।
ਬਿਲਕੁਲ ਸਹੀ ਆ, ਬਿਲਕੁਲ।
It is a difference ਯਾਰ। ਮੈਂ ਕਹਿਣਾ ਚਾਹੁੰਦਾ, ਮੈਨੂੰ ਨਹੀਂ ਦੇਣੀ, ਹੋਰ ਕਿਸੇ ਨੂੰ ਦੇ ਦਿਓ, ਚਲੋ ਮੈਂ ਨਾਰਾਜ਼ਗੀ ਨਹੀਂ ਕਰੂੰਗਾ ਯਾਰ। ਉਹ ਬਈ ਕਿਸੇ ਆਮ ਘਰ ਦੇ ਨੌਜਵਾਨ ਨੂੰ ਤਾਂ ਦਿਓ।
ਪਰ ਦਵੋ ਨੌਜਵਾਨ ਨੂੰ।
ਨੌਜਵਾਨ ਨੂੰ ਤੇ ਦੂਜਾ ਆਮ ਘਰ ਦੇ ਨੌਜਵਾਨ ਨੂੰ, ਜਿਹਨੂੰ ਸੰਗਤ ਪਿਆਰ ਕਰਦੀ ਹੋਵੇ, ਉਹਦਾ ਕੀ ਫਾਇਦਾ? ਨੌਜਵਾਨ ਤਾਂ ਹੋਵੇ ਜੀ ਵੱਡੇ ਧਨਾਢ ਪਰਿਵਾਰ ਦਾ ਤੇ ਪਿਆਰ ਗਵਾਂਢੀ ਵੀ ਨਾ ਕਰਦਾ ਹੋਵੇ।
ਬਿਲਕੁਲ ਸਹੀ ਹੈ।
ਉਹਦਾ ਕੀ ਫਾਇਦਾ?
ਹੋਬੀ ਜੀ, ਆਪਾਂ ਮੰਨ ਲਈਏ ਜੇ 50% ਚਾਂਸ ਰਹਿ ਜਾਂਦਾ ਤੁਹਾਡਾ, ਫਿਰ ਵੀ ਚੋਣ ਮੈਦਾਨ 'ਚ ਉਤਰੋਗੇ?
ਮੈਂ ਬਿਲਕੁਲ ਉਤਰੂੰਗਾ ਜੀ। ਮੇਰੇ ਸਾਰੇ ਮੇਰੇ ਭੈਣ ਭਰਾ, ਮੇਰੇ ਸੰਗਤ, ਮੇਰੇ ਨੌਜਵਾਨ ਮੈਨੂੰ ਕਹਿੰਦੇ, ਬਾਈ ਜੀ ਜੋ ਮਰਜ਼ੀ ਹੋ ਜੇ, ਆਪਾਂ ਕੰਮ ਇਹ ਕਰਨਾ ਹੀ ਕਰਨਾ।
ਆਜ਼ਾਦ ਹੋਵੋਗੇ ਜਾਂ ਫਿਰ ਕਿਸੇ ਪਾਰਟੀ ਵੱਲੋਂ?
ਦੇਖੋ, ਮੈਂ ਸੁਖਬੀਰ ਜੀ ਤੋਂ ਬਾਹਰ ਨਹੀਂ ਜਾ ਸਕਦਾ ਯਾਰ। ਮੈਂ ਉਹਨਾਂ ਦੀ ਬੜੀ ਇੱਜ਼ਤ ਕਰਦਾ, ਪਰਮਾਤਮਾ ਜਾਣਦਾ। ਮੈਂ ਘਰੇ ਬਹਿ ਜੂ, ਮੈਂ ਸੁਖਬੀਰ ਜੀ ਦੇ ਉਲਟ ਨਹੀਂ ਚੱਲਣਾ, ਕਿਉਂਕਿ he is a very gentleman.
ਮਤਲਬ ਹੋਰ ਪਾਰਟੀ ਨਹੀਂ ਚੁਣੋਗੇ?
ਸੁਣ ਲਓ, ਸੁਣ ਲਓ, ਸੁਣ ਲਓ। ਪਰ ਜੇ ਕੁਝ ਚੁਣਿੰਦਾ ਪਰਿਵਾਰਾਂ ਨੂੰ ਹੀ ਮੌਕਾ ਮਿਲਿਆ, ਫਿਰ ਭਾਈ ਅਸੀਂ ਅਗੇਂਸਟ ਵੀ ਚੱਲ ਸਕਦੇ ਹਾਂ।
ਵਿਰੋਧ ਕਰੋਗੇ?
ਬਿਲਕੁਲ। ਉਹ ਪਾਰਟੀ ਦਾ ਥੋੜੀ ਕਰਾਂਗੇ ਜੀ, ਅਸੀਂ ਆਈਡੀਓਲੋਜੀ ਦਾ ਕਰਾਂਗੇ ਵਿਰੋਧ, ਅਸੀਂ ਸਿਧਾਂਤਾਂ ਦਾ ਕਰਾਂਗੇ ਭਾਈ, ਅਸੀਂ ਨੌਜਵਾਨਾਂ ਦੀ ਸੋਚ ਦੇ ਕਤਲ ਹੋਣ ਦਾ ਵਿਰੋਧ ਕਰਾਂਗੇ ਭਾਈ, ਅਸੀਂ ਪਾਰਟੀ ਦਾ ਥੋੜੀ ਕਰਾਂਗੇ। ਮੈਂ ਤਾਂ ਸੁਖਬੀਰ ਜੀ ਨੂੰ ਉਸ ਦਿਨ ਕਿਹਾ, ਮੈਂ ਕਿਹਾ ਸਰ ਮੈਨੂੰ ਭਾਵੇਂ ਹੁਣੇ ਹੀ ਫਾਹੇ ਲਾ ਦਿਓ, ਅਸੀਂ ਇੱਕ ਪਾਸੇ ਹੀ ਚੱਲਾਂਗੇ ਫਿਰ ਯਾਰ। ਮੈਂ ਟੈਲੀਫੋਨ ਕਰੂੰਗਾ ਲੋਕਾਂ ਨੂੰ ਵੀ ਭਾਈ ਫਿਰ ਚੰਗੇ ਬੰਦੇ ਨੂੰ ਵੋਟ ਪਾਉਣੀ ਹੈ, ਜਿਹੜਾ ਮਰਜ਼ੀ ਹੋਵੇ ਯਾਰ ਪਾਰਟੀ ਦਾ।
ਲੁਧਿਆਣਾ 'ਚ ਸੀਨੀਅਰ ਅਕਾਲੀ ਦਲ ਦੇ ਲੀਡਰ ਹੈਗੇ ਨੇ, ਉਹ ਇਹ ਚੀਜ਼ ਨਹੀਂ ਸੋਚਦੇ ਜਿਵੇਂ ਤੁਸੀਂ ਸੋਚੀ ਆ ਵੀ ਨੌਜਵਾਨ ਨੂੰ ਅੱਗੇ ਆਉਣਾ ਚਾਹੀਦਾ। ਉਹ ਵੀ ਇਹ ਸੋਚ ਲੈਣ ਵੀ ਯਾਰ ਚਲੋ ਠੀਕ ਹੈ, ਜੇ ਹੋਬੀ ਟਿਕਟ ਮੰਗ ਰਿਹਾ ਪਾਰਟੀ ਤੋਂ ਤੇ ਅਸੀਂ ਉਹਦਾ ਸਾਥ ਦਈਏ ਬੰਦੇ ਦਾ।
ਤੁਸੀਂ ਆਪ ਮੈਨੂੰ ਇੱਕ ਵਿਟਨੈਸ ਦਿਓ, ਤੁਸੀਂ ਇੰਨੀ ਦੇਰ ਤੋਂ ਜਰਨਲਿਜ਼ਮ ਚੋਂ ਭਰਾਵੋ, ਮੈਂ ਤੁਹਾਡੀ ਗੱਲ ਦਾ ਜਵਾਬ ਜਿਹੜਾ ਉਹ ਪਹਿਲਾਂ ਚਲੋ ਦੇ ਦਿੰਨਾ। ਤੁਸੀਂ ਸੀਨੀਅਰ ਲੀਡਰਸ਼ਿਪ ਜੇ ਇਹ, ਅੱਛਾ ਮੈਂ ਤੁਹਾਨੂੰ ਇੱਕ ਹੋਰ ਕੈਮਰੇ 'ਚ ਗੱਲ ਦੱਸ ਰਿਹਾ। ਆ ਪਿਛਲੇ ਹਫਤੇ ਸੁਖਬੀਰ ਜੀ ਆਏ ਸੀ।
ਬਿਲਕੁਲ।
ਬਹੁਤ ਸੀਨੀਅਰ ਲੀਡਰਸ ਨੇ ਇਹ ਭਾਈ ਸਾਰੇ ਸੁਣ ਲਿਓ ਇਸ ਕੈਮਰੇ ਰਾਹੀਂ, ਅਕਾਲੀ ਦਲ ਦੀ ਲੀਡਰਸ਼ਿਪ ਵੀ ਸੁਣ ਲਵੇ ਜਿਹੜੀ ਕਹਿੰਦੀ ਵੀ ਪਤਾ ਨਹੀਂ ਸ਼ਾਇਦ ਸਾਡੇ ਤੋਂ ਬਿਨਾਂ ਚੋਣਾਂ ਹੀ ਨਹੀਂ ਕਿਸੇ ਨੇ ਲੜਨੀਆਂ। ਬੜੇ ਬਜ਼ੁਰਗ ਸਾਹਿਬਾਨ, ਉਹ ਮਹਾਰਾਜ ਦਾ ਲੱਖ ਲੱਖ ਸ਼ੁਕਰ ਹੈ ਭਾਈ, ਲੁਧਿਆਣੇ ਦੀ ਲੀਡਰਸ਼ਿਪ ਦੇ ਮਿਡਲ ਏਜਿਸ ਦੇ ਤੇ ਬਜ਼ੁਰਗ ਸਾਹਿਬਾਨ ਮੇਰੇ ਕੰਨ 'ਚ ਆ ਕੇ ਕਹਿੰਦੇ, ਕਾਕਾ ਵਧੀਆ ਫੱਟੇ ਚੱਕਦੇ ਸੀ ਤੇਰੇ ਨਾਲ। ਆ ਪ੍ਰਮਾਤਮਾ ਦੀ ਫੋਟੋ ਮੱਥੇ ਲੱਗਦੀ ਆ। ਮੈਨੂੰ ਬਜ਼ੁਰਗ ਸਾਹਿਬਾਨਾਂ ਨੇ ਮੇਰੇ ਕੰਨ 'ਚ ਕਹੀ ਇੰਨੀ ਗੱਲ, ਤੇ ਜਿਹੜੇ ਮੇਰੇ ਤੋਂ ਛੋਟੀਆਂ ਉਮਰਾਂ ਵਾਲੇ ਨੇ ਉਹ ਵੀ ਕਹਿੰਦੇ ਹੌਬੀ ਵੀਰੇ ਨੂੰ ਮੌਕਾ ਮਿਲੂ, ਅਸੀਂ ਫੱਟੇ ਚੱਕ ਦਿਆਂਗੇ। ਬਜ਼ੁਰਗ ਸਾਹਿਬਾਨ ਮੇਰੇ ਕੰਨ 'ਚ ਕਈਆਂ ਨੇ ਕਹਿਤਾ ਵੀ ਕਾਕਾ ਫੱਟੇ ਚੱਕ ਦੇ, ਸ਼ਾਬਾਸ਼। ਲੈ ਹੁਣ ਕਿਹਦਾ ਕਿਹਦਾ ਨਾਂ ਲਈਏ, ਫਿਰ ਅਸੀਂ ਕਿਸੇ ਦੇ ਭਵਿੱਖ ਦਾ ਵੀ ਨੁਕਸਾਨ ਨਹੀਂ ਕਰਨਾ।
ਬਿਲਕੁਲ ਸਹੀ ਆ।
ਤੇ ਰਹੀ ਗੱਲ ਹੁਣ ਦੂਜੀ, ਜੇ ਸੀਨੀਅਰ ਲੀਡਰਸ਼ਿਪ ਇਹ ਸੋਚੇ ਕਿ ਹੌਬੀ ਨੂੰ ਦੇਣੀ ਹੈ ਤੇ ਫਿਰ ਸਾਨੂੰ ਲੜਨਾ ਪਵੇ ਯਾਰ।
ਲੜਨਾ ਪਵੇ।
ਤੇ ਤੀਜੀ ਗੱਲ ਹੁਣ ਆ ਜੋ ਮੈਂ ਹੀ ਕਿਉਂ ਬਾਈ, ਜਦੋਂ ਆਸ਼ੂ ਮੰਤਰੀ ਸੀ ਮੈਂ ਸਭ ਤੋਂ ਵੱਧ ਰੌਲਾ ਪਾਇਆ। ਅੰਡਰ ਪਾਸਿਸ ਚ ਪਾਣੀ ਖੜਦਾ ਸੀ ਤੇ ਮੈਂ ਕਹਿੰਦਾ ਸੀ, ਆਸ਼ੂ ਜੀ ਤੁਹਾਡੀ ਸਰਕਾਰ ਹੈ, ਸਮਾਰਟ ਸਿਟੀ ਦੇ ਨਾਂ ਤੇ ਕਰੋੜਾਂ ਲਾਤੇ ਜੇ, ਤੇ ਆ 2 ਰੁਪਏ ਦੀ ਪਾਣੀ ਦੀ ਨਿਕਾਸੀ ਨਹੀਂ ਤੁਹਾਡੇ ਤੋਂ ਹੋਈ। ਜਿੱਥੇ 100 ਟਾਇਲ ਲੱਗਣੀ ਸੀ 1000 ਥੋਪਤੀ, ਕਾਹਦੇ ਲਈ ਯਾਰ? ਸੜਕਾਂ ਏਡੀਆਂ ਕਰਤੀਆਂ, ਕਿਪਸ ਮਾਰਕੀਟ ਦਾ ਨੇਰੀ ਲਿਆਤੀ ਪੈਸੇ ਲਾ ਲਾ।
ਬਿਲਕੁਲ।
ਆਰਓਬੀ ਕਿੰਨਾ ਲੇਟ ਹੋਇਆ ਜੀ, ਸਰਕਾਰ ਨੂੰ ਚੂਨਾ ਬਿਲਡਰ ਨੇ ਲਾਇਆ ਜੀ। ਜਿਹੜੀ ਚੀਜ਼ ਅੱਜ ਸ਼ੁਰੂ ਕਰਨ ਲੱਗਿਆ, ਐਸਟੀਮੇਟਡ ਜਿਹੜੀ ਪਹਿਲੀ ਕਾਸਟ ਸੀਗੀ 100 ਰੁਪਏ ਸੀ, ਬਣਨ ਵੇਲੇ 400 ਹੋ ਗਈ, ਉਹਦਾ ਐਗਜ਼ਾਮਪਲ ਦੇ ਰਿਹਾ, ਉਹਦਾ ਖਰਚ ਕਿਹਦੇ ਸਿਰ ਪਿਆ ਦੱਸਣ ਭਾਈ? ਬਿਲਡਰ ਨੇ ਆਪਣੇ ਸਿਰ ਪਾਇਆ, ਤੇ ਜੇ ਸਰਕਾਰ ਦੇ ਸਿਰ ਪਿਆ ਤੇ ਫਿਰ ਆਸ਼ੂ ਜੀ ਨੂੰ ਸੋਚਣਾ ਚਾਹੀਦਾ ਸੀ ਭਾਈ। ਚੜ ਚੜ ਕੇ ਰੌਲਾ ਆਪਾਂ ਪਾਉਂਦੇ ਸੀ ਅਸੀਂ ਅੰਡਰ, ਮੈਨੂੰ ਧਰਨੇ ਲਾਉਣੇ ਪਏ ਨੇ, ਮੇਰੀਆਂ ਅਖਬਾਰਾਂ ਪੁਰਾਣੀਆਂ ਚੈੱਕ ਕਰ ਲਓ,
ਜਾਣਦੇ ਹਾਂ ਅਸੀਂ।
ਪਬਲਿਕ ਲਈ ਰੌਲਾ ਪਾਉਣਾ ਪਿਆ। ਆ ਪਾਰਕਾਂ 'ਚ ਸਮਾਰਟ ਸਿਟੀ ਦੇ ਨਾਂ ਤੇ ਲਈਅਰ ਵੈਲੀਆਂ ਬਣਾਤੀਆਂ, ਟਾਇਲਟ ਉੱਥੇ ਹੈ ਨਹੀਂਗੇ। ਬਜ਼ੁਰਗ, ਨੌਜਵਾਨ, ਵਿਸ਼ੇਸ਼ ਤੌਰ ਤੇ ਧੀਆਂ ਭੈਣਾਂ ਬੱਚੀਆਂ ਲਈ, ਹਾਂਜੀ, ਕਿੱਥੇ ਲਾਏ ਕਰੋੜਾਂ ਰੁਪਏ? ਆ ਫੁੱਲ ਬੂਟਿਆਂ ਤੇ ਕਰੋੜਾਂ ਰੁਪਏ ਲਾਏ ਨੇ ਬਈ। ਅਸੀਂ ਰੌਲਾ ਪਾਇਆ, ਰੌਲਾ ਸਾਨੂੰ ਅੱਜ ਤੱਕ ਪਤਾ ਹੈ, ਪਬਲਿਕ ਦੇ ਲਈ ਗੱਲ ਕੀਤੀ ਭਾਈ, ਤਾਂ ਹੀ ਪਬਲਿਕ ਪਿਆਰ ਕਰਦੀ। ਉਸ ਤੋਂ ਇਲਾਵਾ ਬੜੇ ਇਸ਼ੂਜ਼ ਨੇ। ਆ ਚੌਕ ਦੀ ਟ੍ਰੈਫਿਕ ਲਾਈਟ ਚਲਾਉਣ ਤੱਕ ਲਈ ਰੌਲਾ ਪਾਉਣਾ ਪਿਆ, ਜਿਹੜੀ ਟ੍ਰੈਫਿਕ ਲਾਈਟ ਨਵੀਂ ਲਵਾਉਣ ਲਈ। ਸੋ ਪਬਲਿਕ ਅੱਜ ਦੀ ਡੇਟ 'ਚ ਚਾਹੁੰਦੀ ਹੈ ਉਹਨਾਂ ਲੋਕਾਂ ਨੂੰ, ਚਾਹੇ ਉਹ ਹੌਬੀ ਹੋਵੇ ਚਾਹੇ ਲਾਈਕ ਹੌਬੀ ਹੋਵੇ, ਪਬਲਿਕ ਚਾਹੁੰਦੀ ਹੈ ਉਹਨਾਂ ਲੋਕਾਂ ਨੂੰ ਭਰਾਵੋ ਜਿਹੜੇ ਲੋਕ ਧੁੱਪੇ, ਸਾਰੇ ਸ਼ਹਿਰ ਨੇ 20 ਵਾਰੀ ਦੇਖਿਆ ਬਈ ਇਹ ਲਾਈਟਾਂ ਬੰਦ ਹੁੰਦੀਆਂ ਸੀ, ਆਪਣੇ ਨੌਜਵਾਨਾਂ ਨੂੰ ਲੈ ਕੇ ਟ੍ਰੈਫਿਕ ਤੇ ਲਾਈਟਾਂ ਤੇ ਟ੍ਰੈਫਿਕ ਆਪ ਕਢਾਉਂਦੇ ਰਹੇ ਗਰਮੀਆਂ 'ਚ ਖੜ ਖੜ।
ਬਿਲਕੁਲ।
ਇਹ ਮੁੱਦੇ ਨਹੀਂ ਹੈ, ਇਹ ਸੋਚ ਹੈ।
ਸੋਚ ਹੈ।
ਇਹ ਇੱਕ ਨੌਜਵਾਨ ਦੀ ਸੋਚ ਹੈ ਵੀ ਯਾਰ ਦੁਪਹਿਰ ਦਾ ਟਾਈਮ ਹੈ, ਸਾਡੀਆਂ ਭੈਣਾਂ ਬੱਚਿਆਂ ਨਾਲ ਸਕੂਲੋਂ ਬੱਚੇ ਲਿਜਾ ਕੇ ਅੱਧਾ ਅੱਧਾ ਘੰਟਾ ਜਾਮ 'ਚ ਖੜੀਆਂ, ਕਿਉਂ ਨਾ ਟ੍ਰੈਫਿਕ ਕਢਾ ਦਈਏ। ਇਹ ਸੋਚ ਹੈ ਭਾਈ। ਇਹ ਮੰਤਰੀ ਨਿਕਲਦੇ ਨੇ ਬਾਹਰ, ਦੱਸੋ ਮੈਨੂੰ ਕਿਹੜਾ? ਮੈਂ ਕਹਿੰਦਾ ਤੁਰ ਤਾਂ ਹੁੰਦੇ ਨਹੀਂ ਬਈ ਇਹਨਾਂ ਤੋਂ। ਜਿਹੜੇ ਸਾਡੇ ਬਜ਼ੁਰਗ ਲੀਡਰ ਸਾਹਿਬਾਨ ਨੇ, ਉਹ ਨਹੀਂ ਇੰਨੀਆਂ ਫਿਜ਼ੀਕਲ ਐਕਟੀਵਿਟੀਜ਼ ਕਰ ਸਕਦੇ। ਐਗਜ਼ਾਮਪਲ, ਹਰ ਪਾਰਟੀ ਅੱਜ ਨੌਜਵਾਨ ਚਿਹਰੇ ਲਾ ਰਹੀ ਹੈ। ਕਾਂਗਰਸ ਨੇ 46 ਸਾਲਾਂ ਦਾ ਰਾਜਾ ਵੜਿੰਗ ਪ੍ਰਧਾਨ ਲਾਇਆ। ਆਮ ਆਦਮੀ ਪਾਰਟੀ ਦਾ ਪ੍ਰਧਾਨ ਅਮਨ ਅਰੋੜਾ ਦੇਖ ਲਓ, ਮਿਡਲ ਯੰਗ। ਭਗਵੰਤ ਮਾਨ ਸਾਹਿਬ ਦੇਖ ਲਓ, ਮਿਡਲ ਯੰਗ। ਉਹਨਾਂ ਦੇ ਐਮਐਲਏ ਕਈ ਜਮਾ ਨੌਜਵਾਨ ਨੇ।
ਨੌਜਵਾਨ ਨੇ।
ਤੇ ਭਾਈ ਫਿਰ ਉਤੋਂ ਅਸੀਂ ਸਿੱਖ ਲਈਏ, ਕੀ ਹਰਜ ਹੈ? ਸ਼ੁਕਰ ਹੈ, ਮੈਂ ਤਾਂ ਕਹਿੰਦਾ ਸੁਖਬੀਰ ਜੀ ਵਾਪਸ ਪ੍ਰਧਾਨ ਬਣ ਗਏ। ਹੁਣ ਸਾਡੇ ਭੂੰਦੜ ਸਾਹਿਬ ਨੂੰ ਐਕਟਿੰਗ ਪ੍ਰਧਾਨ ਲਾਇਆ ਸੀ, ਉਹਨਾਂ ਦੀ ਏਜ ਅਕੋਰਡਿੰਗ ਕੀ ਭੂੰਦੜ ਸਾਹਿਬ ਇੰਨਾ ਮੂਵਮੈਂਟ ਕ੍ਰੀਏਟ ਕਰ ਸਕਦੇ ਨੇ? ਸਾਨੂੰ ਤਾਂ ਯਾਰ ਯੰਗ ਫੇਸਿਸ ਚਾਹੀਦੇ ਨੇ।
ਹੋਬੀ ਜੀ, ਤੁਹਾਡੀਆਂ ਗੱਲਾਂ ਤਾਂ ਨਹੀਂ ਬਦਲ ਜਾਣਗੀਆਂ, ਮੰਨ ਲਓ ਟਿਕਟ ਮਿਲ ਵੀ ਜਾਂਦੀ ਹੈ, ਜਿੱਤ ਵੀ ਜਾਂਦੇ ਹੋ? ਕਿਉਂਕਿ ਲੋਕ ਅਕਸਰ ਇਹ ਚਰਚਾ ਕਰਦੇ ਆ ਬਈ ਇੱਕ ਵਾਰੀ ਜਦੋਂ ਅਸੀਂ ਵੋਟ ਪਾ ਦਿੰਨੇ ਆ ਤੇ ਮੁੜ ਕੇ ਨਾ ਲੀਡਰ ਲੱਭਦਾ, ਤਾਂ ਜਿਹਨੂੰ ਅਸੀਂ ਚੁਣ ਕੇ ਭੇਜਿਆ ਹੁੰਦਾ ਉਹ ਵੀ ਨਹੀਂ ਲੱਭਦਾ ਹੁੰਦਾ।
ਉਹ ਤਾਂ ਫਿਰ ਭਾਈ ਗੱਲ ਸੁਣੋ, ਉਹਦੇ 'ਚ ਨਾ ਤਾਂ ਤੁਹਾਡਾ ਨੁਕਸਾਨ, ਨਾ ਪਬਲਿਕ ਦਾ ਨੁਕਸਾਨ। ਤੇ ਜੇ ਮੇਰੇ ਵਰਗੇ ਨੇ ਆਪਣਾ ਭਵਿੱਖ ਬਾ ਇੰਨਾ ਕੁ ਪੈਸੰਜਰ ਗੱਡੀ ਵਾਲਾ ਹੀ ਬਣਾਉਣਾ, ਤੇ ਭਾਈ ਮੈਂ ਵੀ ਉਹਨਾਂ ਵਰਗਾ ਬਣ ਜੂ। ਪਰ ਮੇਰੇ ਅਕੋਰਡਿੰਗਲੀ ਨਾ ਬ੍ਰਦਰ, ਇਹ ਜਿਹੜੀ ਸੋਚ ਹੁੰਦੀ ਨਾ, ਇਹ ਪਰਮਾਤਮਾ ਤੁਹਾਡੇ 'ਚ ਪੈਦਾ ਕਰਦਾ।
ਮੁੱਕਦੀ ਗੱਲ ਇਹ ਆ।
ਤੇ ਜੇ ਪਰਮਾਤਮਾ ਨੇ ਕੀਤੀ ਹੈ ਨਾ, ਮੈਂ ਵਾਅਦਾ ਕਰਦਾ, ਹਲਕਾ ਪੱਛਮੀ ਦੇ ਵਿੱਚ ਇਸ ਵਾਰੀ ਮੌਕਾ ਮਿਲੇਗਾ, ਨਹੀਂ ਮਿਲੇਗਾ, ਕੀ ਕਰਾਂਗੇ, ਅੱਗੇ 27 ਆ ਰਹੀ ਹੈ ਨਾ।
ਬਿਲਕੁਲ ਆ ਰਹੀ ਆ।
ਮੈਂ ਠੋਕ ਕੇ ਕਹਿਣਾ ਜੀ ਸਾਰਿਆਂ ਨੂੰ, ਹਲਕਾ ਵੀ ਸਾਡਾ ਹੋਊ ਤੇ ਭਾਈ ਸੀਟਾਂ ਵੀ ਸਾਡੇ ਘਰਾਂ 'ਚ ਹੋਣਗੀਆਂ, ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲੇ। ਸੰਗਤ ਦਾ ਪਿਆਰ ਲੈਣਾ ਯਾਰ ਕਿੱਡਾ ਕੁ ਔਖਾ ਹੈ। ਤੁਸੀਂ ਸੰਗਤ ਲਈ ਚੰਗੇ ਚਾਰ ਕੰਮ ਕਰੋ, ਸੰਗਤ ਤਾਂ ਤੁਹਾਡੇ ਤੋਂ ਜਹਾਨ ਵਾਰ ਦਿੰਦੀ ਹੈ।
ਬਿਲਕੁਲ ਸਹੀ ਹੈ।
ਤੇ ਸਾਡੇ ਪੱਲੇ ਹੋਰ ਕੀ ਹੈ ਯਾਰ? ਸਧਾਰਨ ਘਰਾਂ ਦੇ ਮੁੰਡੇ ਆ, ਸਾਡੇ ਪੱਲੇ ਸਾਡੀ ਸੰਗਤ ਹੀ ਹੈ ਯਾਰ। ਕਿਸੇ ਦੇ ਪੱਲੇ ਹੋਊ ਵੱਡੇ ਵੱਡੇ ਕਾਰੋਬਾਰ ਜਾਂ ਵੱਡੇ ਵੱਡੇ ਸਕੈਮਸ ਜਾਂ ਵੱਡੀਆਂ ਵੱਡੀਆਂ ਪ੍ਰਾਪਰਟੀਆਂ, ਕੋਈ ਹੋਟਲ ਪੰਪ ਬਣਾਏ ਹੋਣੇ ਆ। ਉਹ ਮੈਂ ਕਹਿੰਦਾ ਭਾਈ ਸਾਡੇ ਕੋਲੇ ਜੋ ਹੈਗਾ ਨਾ, 27 ਚ ਮੈਂ ਲਿਖ ਕੇ ਦੇਣਾ ਤੁਹਾਨੂੰ, ਹੁਣੇ ਲੈ ਲਓ। ਹੁਣ ਤਾਂ ਬਹੁਤ ਫਾਸਟ ਡਿਸੀਜਨਸ ਹੋਏ ਨੇ ਨਾ। ਪਾਰਟੀ ਦਿੰਦੀ ਹੈ ਟਿਕਟ, ਪਤਾ ਨਹੀਂ ਆਪਾਂ ਖੜਦੇ ਆ, ਜਿੱਤਦੇ ਆ। ਮੇਰੀ ਤਾਂ ਤਿਆਰੀ ਇਸ ਤਰ੍ਹਾਂ ਦੀ ਚੱਲਦੀ ਹੈ ਮੇਰੇ ਵੀਰ, ਮੈਂ 27 ਚ ਵੀ ਤੁਸੀਂ ਇੱਥੇ ਹੋਵੋਗੇ। ਤੇ ਅੱਜ ਤੁਸੀਂ ਜਿਹੜਾ ਸਵਾਲ ਸ਼ੁਰੂ ਕੀਤਾ ਸੀ ਨਾ ਵੀ ਤੁਹਾਡੀ ਬੜੀ ਚਰਚਾ ਹੋ ਰਹੀ ਹੈ, 27 ਤੁਸੀਂ ਪਹਿਲਾ ਸਵਾਲ ਕਰੋਗੇ, ਹੌਬੀ ਜੀ ਮੁਬਾਰਕਾਂ, ਹਰ ਬੰਦਾ ਇਹ ਕਹਿ ਰਿਹਾ ਵੀ ਐਮਐਲਏ ਹੌਬੀ ਨੂੰ ਬਣਾਉਣਾ।
ਕਿਆ ਬਾਤ।
ਮੈਂ ਤੁਹਾਨੂੰ ਲਿਖ ਕੇ ਦਿੰਦਾ, ਇਹ ਤਾਂ ਯਾਰ ਜਿਹੜੀ ਕਾਮਨ ਮੈਨ ਪਾਵਰ ਹੈ ਨਾ, ਅੱਜ 43 ਦਾ ਜੀ, ਮੈਂ 60 ਚ ਜਾ ਕੇ ਇਹਨਾਂ ਤੋਂ ਟਿਕਟ ਮੰਗੂ?
ਬਿਲਕੁਲ ਸਹੀ ਹੈ।
ਹੈ, what does this mean? ਤੇ ਜੇ ਕੋਈ ਇਹ ਸੋਚੇ ਵੀ 70 75 ਦਾ ਹੋ ਕੇ ਵੀ 43 ਵਾਲੇ ਨੂੰ 44 ਵਾਲੇ ਨੂੰ ਨਹੀਂ ਦੇਣੀ, ਤੇ ਜਾਂ ਸੋਚੇ ਵੀ ਪਰਿਵਾਰ 'ਚ ਹੀ ਦੇਣੀ ਹੈ, ਤਾਂ ਭਾਈ ਲੈ ਲਓ ਫਿਰ, ਤੁਹਾਡੀ ਵੱਧ ਚੱਲਦੀ ਹੈ ਭਾਈ ਪਾਰਟੀ 'ਚ, ਤੁਸੀਂ ਵੱਡੇ ਲੀਡਰ ਸਾਹਿਬਾਨ ਹੋ, ਹੋ ਸਕਦਾ ਇਸ ਵਾਰ ਵੀ ਤੁਹਾਡਾ ਦਾਅ ਚੱਲ ਜੇ, ਪਰ ਬਾਰ-ਬਾਰ ਨਹੀਂ ਚੱਲਦਾ ਹੁੰਦਾ।
ਕਿਆ ਬਾਤ। ਬਹੁਤ ਸ਼ੁਕਰੀਆ ਹੋਬੀ ਜੀ, ਤੁਸੀਂ ਕੀਮਤੀ ਸਮਾਂ ਦਿੱਤਾ ਔਰ ਸਾਡੇ ਨਾਲ ਗੱਲਬਾਤ ਕੀਤੀ ਹੈ ਜੀ।
ਬਹੁਤ ਬਹੁਤ ਧੰਨਵਾਦ। ਮੈਂ ਤਾਂ ਸਾਰਿਆਂ ਨੂੰ, ਤੁਹਾਨੂੰ ਚੈਨਲ ਵਾਲੇ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਇਦਾਂ ਹੀ ਤਕੜੇ ਰਹੋ। ਕਾਰਨ ਹੈ ਕਿਉਂਕਿ ਜੇ ਮੀਡੀਆ ਭਾਈ ਸਪੋਰਟ ਕਰਦਾ ਨਾ, ਇਹ ਦੇਖੇ ਬਿਨਾ, ਸਿਰਫ ਕੁਆਲਿਟੀਜ਼ ਦੇਖ ਕੇ ਜੇ ਮੀਡੀਆ ਕਿਤੇ ਸਪੋਰਟ ਕਰਨ ਲੱਗ ਜੇ ਨਾ, ਤੇ ਵਾਕਈ ਇਸ ਤੋਂ ਵੱਡਾ ਥੰਬ ਕੋਈ ਨਹੀਂ ਬਾਈ। ਤੁਹਾਡਾ ਵਿਸ਼ੇਸ਼ ਧੰਨਵਾਦ, ਬਹੁਤ ਬਹੁਤ ਧੰਨਵਾਦ।
ਸੋ ਬਿਲਕੁਲ ਉਮੀਦ ਕਰਦੇ ਹਾਂ ਵੀਡੀਓ 'ਚ ਕੀਤੀ ਗੱਲਬਾਤ ਚੰਗੀ ਲੱਗੀ ਹੋਊਗੀ। ਚੰਗੀ ਲੱਗੀ ਹੈ ਦੋਸਤੋ, ਸ਼ੇਅਰ ਜ਼ਰੂਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਨਵੀਆਂ-ਨਵੀਆਂ ਵੀਡੀਓਜ਼, ਇੰਟਰਵਿਊਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।